ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਆ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਧਿਆਨ ਨਾਲ ਜ਼ਰੂਰ ਦੇਖਿਓ। ਜੇ ਤੁਹਾਨੂੰ ਕੋਈ ਵੀ suit ਇਹਨਾਂ ਵਿੱਚੋਂ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਨਾਲ ਨਾਲ ਤੁਸੀਂ suit ਵੀ ਦੇਖੀ ਜਾਇਓ ਤੇ ਆਪਾਂ ਰੇਟ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਆ। ਪਿਓਰ ਨੈਚੁਰਲ ਕਰੇਪ ਦੇ ਵਿੱਚ 5 ਮੀਟਰ ਆਲ ਓਵਰ ਫੈਬਰਿਕ ਰਹੂਗਾ। ਹੈਂਡ ਐਮਬ੍ਰਾਇਡਰੀ ਕੀਤੀ ਹੋਈ ਹੈ। ਸ਼ਰਟ ਦਾ ਘੇਰਾ ਤੇ ਇਹਦੀਆਂ ਸਲੀਵਸ ਨੇ ਜਿਹੜੀਆਂ ਉਹ ਐਮਬ੍ਰਾਇਡਰਡ ਰਹਿਣਗੀਆਂ। ਦੁਪੱਟਾ ਇਹਦੇ ਨਾਲ ਚਿਨੌਨ ਦਾ ਰਹੂਗਾ। ਦੁਪੱਟੇ ਦੇ ਵੀ ਚਾਰੋਂ ਸਾਈਡ ਤੇ ਹੈਂਡ ਐਮਬ੍ਰਾਇਡਰੀ ਰਹੂਗੀ। ਬਹੁਤ ਹੀ ਸੋਹਣੇ ਨਵੇਂ ਨਵੇਂ ਕਲਰ ਇਹਦੇ ਵਿੱਚ ਬਣ ਕੇ ਆਇਆ। ਮੋਸਟ ਡਿਮਾਂਡਡ suit ਹੈ। ਸਿੰਪਲ ਤੇ ਸੋਬਰ ਜਿਹੀ ਲੁੱਕ ਦੇ ਵਿੱਚ ਬੜੀ ਪਿਆਰੇ ਕਲਰ ਰੈਡੀ ਕੀਤੇ ਹੋਏ ਆ। ਮਸਲੀਨ ਵਿਸਕੋਸ ਦੇ ਵਿੱਚ ਥ੍ਰੈਡ ਦੀ ਐਮਬ੍ਰਾਇਡਰੀ ਆਊਗੀ। ਮਸ਼ੀਨ ਵਰਕ ਵਾਲਾ suit ਰਹੂਗਾ, ਔਰਗੈਂਜਾ ਦਾ ਦੁਪੱਟਾ ਰਹੂਗਾ। ਅਜਰਕ ਪ੍ਰਿੰਟ ਦੇ ਵਿੱਚ ਬਹੁਤ ਹੀ ਪਿਆਰੇ suit ਨੇ। ਪਿਓਰ ਕਾਟਨ ਦੇ ਵਿੱਚ suit ਰਹਿਣਗੇ। ਐਮਬ੍ਰਾਇਡਰਡ ਸ਼ਰਟ ਰਹੂਗੀ, ਨੈਕ ਦੇ ਉੱਪਰ ਐਮਬ੍ਰਾਇਡਰੀ ਹੈ, ਬਾਟਮ ਕਾਟਨ ਦੀ ਆਏਗੀ ਤੇ ਦੁਪੱਟਾ ਵੀ ਕਾਟਨ ਦਾ ਰਹੂਗਾ। ਪੱਕੇ ਕਲਰ ਰਹਿਣਗੇ। ਥ੍ਰੈਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਪਿਓਰ ਕਾਟਨ ਦੇ ਵਿੱਚ ਸੀਕੁਐਂਸ ਵਰਕ ਦੇ ਤੇ ਥ੍ਰੈਡ ਵਰਕ ਦੇ ਨਾਲ ਸ਼ਰਟ ਬਣੀ ਹੋਈ ਆ ਤੇ ਦੁਪੱਟਾ ਬਣਿਆ ਹੋਇਆ ਚਿਕਨ ਦਾ। ਇਹਦੇ ਨਾਲ ਪਲਾਜ਼ੋ ਮਿਲੇਗਾ। ਪਲਾਜ਼ੋ ਦਾ ਫੈਬਰਿਕ ਰਹੂਗਾ ਚਿਕਨ ਦਾ, ਵਾਈਟ ਕਲਰ ਦੇ ਵਿੱਚ। ਹਰ ਰੋਜ਼ ਨਵੀਂ ਨਵੀਂ ਕਲੈਕਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਓ। ਕੋਟਾ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਦੋ ਕਲਰ ਇਹਦੇ ਵਿੱਚ ਹੋਣਗੇ। ਕਾਟਨ ਦੇ ਵਿੱਚ ਸ਼ਰਟ ਫੁੱਲੀ ਐਮਬ੍ਰਾਇਡਰ ਰਹੂਗੀ, ਫਰੰਟ ਤੇ ਬੈਕ ਦੇ ਉੱਪਰ ਐਮਬ੍ਰਾਇਡਰੀ ਆਊਗੀ। ਲਾਈਟ ਜਿਹੀ ਸ਼ੇਡ ਹੈ ਇਹ, ਬਾਟਮ ਚਿਕਨ ਦੀ ਆਏਗੀ ਇਹਦੇ ਨਾਲ। ਬੜੀ ਪਿਆਰੇ suit ਹੈ, ਸਿੰਪਲ ਤੇ ਸੋਬਰ ਜਿਹੀਆਂ ਆਈਟਮਾਂ ਨੇ, ਬੜੇ ਹੀ ਸੋਹਣੇ ਲੱਗਦੇ ਆ। ਕੋਟਾ ਕਾਟਨ ਦੇ ਵਿੱਚ ਐਮਬ੍ਰਾਇਡਰੀ ਰਹੂਗੀ ਫਰੰਟ ਤੇ ਬੈਕ ਦੇ ਉੱਪਰ, ਕੋਟਾ ਦਾ ਹੀ ਦੁਪੱਟਾ ਰਹੂਗਾ, ਬਾਟਮ ਇਹਦੇ ਨਾਲ ਚਿਕਨ ਦੀ ਆਊਗੀ। ਪਿਓਰ ਕਾਟਨ ਦੇ ਵਿੱਚ ਸ਼ਰਟ ਰਹੂਗੀ, ਦੁਪੱਟਾ ਤੇ ਬਾਟਮ ਵੀ ਕਾਟਨ ਦੀ ਰਹੇਗੀ। ਤਾਜ ਮਿਲ ਦੀ ਇਹ ਕਾਟਨ ਹੈ। ਫੈਬਰਿਕ ਆ ਜਿਹੜਾ ਇਹਦਾ ਪ੍ਰੀਮੀਅਮ ਰਹੂਗਾ। ਬਹੁਤ ਹੀ ਪਿਆਰੇ suit ਨੇ, ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਨੇ, ਸੋਹਣੇ ਸੋਹਣੇ ਕਲਰਾਂ ਦੇ suit ਨੇ। ਪਿਓਰ ਕਾਟਨ ਦੇ ਵਿੱਚ ਸ਼ਰਟ ਕਾਟਨ ਦੀ ਰਹੇਗੀ, ਦੁਪੱਟਾ ਤੇ ਬਾਟਮ ਵੀ ਕਾਟਨ ਦੀ ਰਹੇਗੀ। ਬੜੀ ਪਿਆਰੇ suit ਲੱਗਦੇ ਆ, ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਜਦੋਂ suit ਬਣ ਜਾਂਦਾ ਤਾਂ ਬਹੁਤ ਹੀ ਪਿਆਰੇ ਲੱਗਦੇ ਆ। ਨਵੀਂ ਨਵੀਂ ਵੈਰਾਈਟੀ ਹੈ, ਇਹ ਆਮ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੀ। ਤੁਸੀਂ ਘਰ ਬੈਠੇ ਸਾਡੇ ਚੈਨਲ ਦੇ ਰਾਹੀਂ ਦੇਖ ਸਕਦੇ ਹੋ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਥੋੜ੍ਹੇ ਜਿਹੇ ਘੱਟ ਕਰ ਦਿਓ ਤੁਸੀਂ, ਪਲੀਜ਼ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ।
ਬਹੁਤ ਸੋਹਣੀ ਕਲੈਕਸ਼ਨ ਹਰ ਰੋਜ਼ ਤੁਹਾਡੇ ਲਈ ਲੈ ਕੇ ਆਉਂਦੇ ਆ। ਨਵੀਂ ਨਵੀਂ ਵੈਰਾਈਟੀ ਹੈ ਜਿਹੜੀ ਤੁਹਾਨੂੰ ਦੇਖਣ ਨੂੰ ਮਿਲਦੀ ਹੈ। ਇਹਦੇ ਵਿੱਚ ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਨੇ। ਪਿਓਰ ਕਾਟਨ ਦੇ ਵਿੱਚ ਸ਼ਰਟ, ਕਾਟਨ ਦਾ ਹੀ ਦੁਪੱਟਾ ਤੇ ਬਾਟਮ ਰਹੇਗੀ। ਕਲਰ ਤੇ ਪ੍ਰਿੰਟ ਨਵੀਂ ਵੈਰਾਈਟੀ ਆ, ਆਮ ਨਹੀਂ ਮਿਲਦੀ ਹੈਗੀ। ਪਾ ਕੇ ਤੁਸੀਂ ਵੀ ਦੇਖੋ ਅਲੱਗ, ਬਹੁਤ ਹੀ ਸੋਹਣੇ suit ਨੇ, ਐਲੀਗੈਂਟ ਲੁੱਕ ਦੇਣ ਵਾਲੇ suit ਨੇ, ਬੜੀ ਪਿਆਰੇ ਕਲਰ ਤੇ ਪ੍ਰਿੰਟ। ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਇਹਦੇ ਵਿੱਚ ਕਲਰ ਤੇ ਪ੍ਰਿੰਟ ਹੈਗਾ, ਸਾਰੇ ਤੁਸੀਂ ਧਿਆਨ ਨਾਲ ਦੇਖ ਲਿਓ। ਪਿਓਰ ਕਾਟਨ ਦੇ ਵਿੱਚ ਇਹ ਡਿਜੀਟਲ ਪ੍ਰਿੰਟਡ ਸ਼ਰਟ ਰਹੂਗੀ, ਕੋਰਾ ਕਾਟਨ ਦੀ ਐਮਬ੍ਰਾਇਡਰੀ ਵਾਲੀ ਬਾਟਮ ਰਹੂਗੀ, 2.5-2.5 ਮੀਟਰ ਦੀ ਕੱਟ ਰਹੇਗੀ। ਇਹ ਵੀ ਐਮਬ੍ਰਾਇਡਰੀ ਵਾਲੇ suit ਰਹਿਣਗੇ, ਕੈਮਰਿਕ ਕਾਟਨ ਹੈ, ਦੁਪੱਟਾ ਫੈਂਸੀ ਸਟਾਈਲ ਦੇ ਵਿੱਚ ਰਹੂਗਾ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ ਆ। ਦੁਪੱਟੇ ਦੇ ਉੱਪਰ ਵੀ ਇਸੇ ਤਰ੍ਹਾਂ ਐਮਬ੍ਰਾਇਡਰੀ ਹੈ, ਨੈਕ ਦੇ ਉੱਪਰ ਐਮਬ੍ਰਾਇਡਰੀ ਕੀਤੀ ਹੋਈ ਹੈ, ਘੇਰੇ ਦੇ ਉੱਪਰ ਐਮਬ੍ਰਾਇਡਰੀ ਹੋਈ, ਇੱਕ ਸਾਈਡ ਤੇ ਐਮਬ੍ਰਾਇਡਰੀ ਹੈ ਇਹਦੇ। ਕਲਰ ਵੀ ਬਹੁਤ ਪਿਆਰੇ ਇਹਦੇ ਵਿੱਚ। ਦੁਪੱਟਾ ਜਿਹੜਾ ਹੈਗਾ ਮਸਲੀਨ ਦਾ ਆਊਗਾ, ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਕੀਤੀ ਹੋਈ ਮਿਲੂਗੀ। ਜਾਰਜੱਟ ਦੇ ਵਿੱਚ 5 ਮੀਟਰ ਆਲ ਓਵਰ suit ਰਹੂਗਾ, ਥ੍ਰੈਡ ਵਰਕ ਕੀਤਾ ਹੋਇਆ, ਬਾਟਮ ਤੇ ਸਲੀਵਸ ਦੇ ਉੱਪਰ ਵੀ ਵਰਕ ਹੋਊਗਾ। ਇਹ ਵੀ ਐਮਬ੍ਰਾਇਡਰੀ ਵਾਲਾ suit ਰਹੂਗਾ, ਕੈਮਰਿਕ ਕਾਟਨ ਹੈ, ਏਕੇ ਟੈਕਸ ਦੀ, ਥ੍ਰੈਡ ਵਰਕ ਕੀਤਾ ਹੈ, ਦੁਪੱਟਾ 230 ਰਹੂਗਾ, ਸ਼ਿਫੋਨ ਦਾ ਇਹਦੇ ਨਾਲ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਰਹੂਗਾ। ਰੇਟ ਰਹੂਗਾ 749 ਰੁਪਏ। ਬਹੁਤ ਹੀ ਸੋਹਣੇ suit ਨੇ, ਸਸਤੇ ਤੇ ਸੋਬਰ ਜੇ, ਬਹੁਤ ਹੀ ਪਿਆਰੇ ਕਲਰ ਤੇ ਪ੍ਰਿੰਟ ਹੈਗੇ ਆ। ਜਾਮ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲਾ suit ਰਹੂਗਾ, ਦੁਪੱਟਾ 230 ਰਹੂਗਾ। 1390 ਰੁਪਏ ਇਹਨਾਂ ਦਾ ਰੇਟ ਹੋਊਗਾ। ਬਾਟਮ ਦੇ ਉੱਪਰ ਵੀ ਐਮਬ੍ਰਾਇਡਰੀ ਮਿਲੂਗੀ, ਦੁਪੱਟੇ ਦੇ ਉੱਪਰ ਵੀ ਐਮਬ੍ਰਾਇਡਰੀ ਮਿਲੂਗੀ। ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ ਆਲ ਓਵਰ 5 ਮੀਟਰ ਮਸਲੀਨ ਕਾਟਨ ਦੇ ਵਿੱਚ suit ਰਹੂਗਾ, ਥ੍ਰੈਡ ਵਰਕ ਕੀਤਾ ਹੈ, ਬਾਜੂ ਤੇ ਵਰਕ ਆਊਗਾ, ਬਾਟਮ ਵੀ ਵਰਕ ਆਏਗੀ, ਪਿਓਰ ਮਸਲੀਨ ਦਾ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਰਹੂਗਾ। ਇਹ ਮਾਡਲ ਪਿਕ ਹੈ, ਇਸ ਤਰ੍ਹਾਂ ਦਾ ਇਹ suit ਬਣੂਗਾ। ਵਿਸਕੋਸ ਔਰਗੈਂਜਾ ਦੇ ਵਿੱਚ ਪ੍ਰਿੰਟਡ ਪਲੱਸ ਹੈਂਡ ਵਰਕ ਦੇ ਵਿੱਚ suit ਰਹੂਗਾ, ਮਕੈਸ਼ ਵਰਕ ਕੀਤਾ ਹੈ, ਬਾਟਮ ਸ਼ੈਂਟੂਨ ਦੀ ਆਏਗੀ, ਦੁਪੱਟਾ ਫੁੱਲ ਪਿਓਰ ਦਾ ਆਊਗਾ। ਰੇਟ ਰਹੂਗਾ 1590 ਰੁਪਏ। ਬਾਰਡਰ ਦੇ ਉੱਪਰ ਪੱਟੀ ਵੀ ਮਿਲੇਗੀ ਦੁਪੱਟੇ ਤੇ ਔਰ ਟੈਸਲਸ ਲੱਗੇ ਹੋਏ ਵੀ ਮਿਲ ਜਾਣਗੇ। 5 ਮੀਟਰ ਕੈਮਰਿਕ ਕਾਟਨ ਦੇ ਵਿੱਚ ਐਸਕੇ ਮਿਲ ਦੀ ਥ੍ਰੈਡ ਵਰਕ ਰਹੂਗਾ ਇਹਦੇ ਉੱਪਰ ਵੀ ਸਾਰਾ। ਦੁਪੱਟਾ ਪਿਓਰ ਦਾ ਆਊਗਾ ਇਹਦੇ ਨਾਲ, ਪਿਓਰ ਮਸਲੀਨ ਦੇ ਵਿੱਚ ਇਹਦਾ ਦੁਪੱਟਾ ਰਹੂਗਾ। 1099 ਰੁਪਏ ਇਹਨਾਂ ਦਾ ਰੇਟ ਰਹੂਗਾ। ਇਹਦੇ ਵਿੱਚ ਵੀ ਕਲਰ ਬਹੁਤ ਜ਼ਿਆਦਾ ਪਿਆਰੇ ਆ। ਘੇਰੇ ਦੇ ਉੱਪਰ ਥ੍ਰੈਡ ਦੀ ਐਮਬ੍ਰਾਇਡਰੀ ਆਊਗੀ ਤੇ ਇੱਕ ਫਲਾਵਰ ਬਣਿਆ ਹੋਇਆ ਘੇਰੇ ਦੇ ਉੱਪਰ। ਬਹੁਤ ਸੋਹਣੇ ਕਲਰ ਆ। ਨਵੇਂ ਨਵੇਂ ਕਲਰ ਦੇ ਨਵੇਂ ਨਵੇਂ ਪ੍ਰਿੰਟ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਨੂੰ ਵੀ ਪ੍ਰੈਸ ਕਰ ਲਿਓ। ਇਹ ਡਿਜ਼ਾਈਨਰ ਪੀਸ ਆ ਗਏ, ਪਿਓਰ ਕਾਟਨ ਚ ਰਹਿਣਗੇ। ਲੈਦਰ ਵਰਕ ਤੇ ਮਿਰਰ ਦਾ ਕੰਮ ਆਊਗਾ ਨੈਕ ਦੇ ਉੱਪਰ, ਲੈਸਨ ਨਾਲ ਡਿਜ਼ਾਈਨ ਕੀਤਾ ਹੋਇਆ। ਦੁਪੱਟਾ ਇਹਦੇ ਨਾਲ ਪਿਓਰ ਦਾ ਰਹੂਗਾ। ਪਿਓਰ ਕੋਟਾ ਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ, ਹੈਂਡ ਪੇਂਟਡ ਰਹੂਗਾ ਸਾਰਾ, ਚਿਕਨ ਦਾ ਕੰਮ ਆਊਗਾ। ਇਹ ਕਰੋਚ ਡਿਜ਼ਾਈਨਰ ਸ਼ਰਟ ਰਹੂਗੀ, ਨੈਕ ਦੇ ਉੱਪਰ ਲੈਸਿਸ ਲੱਗੀਆਂ ਤੇ ਦੁਪੱਟੇ ਦੇ ਉੱਪਰ ਵੀ ਲੈਸਿਸ ਆਉਣਗੀਆਂ।
ਕੋਟਾ ਡੋਰੀਆ ਦੇ ਵਿੱਚ ਇਹ ਸੂਟ ਰਹਿਣਗੇ, ਸੌਫਟ ਕਾਟਨ ਰਹੇਗੀ, ਜੈਪੁਰੀ ਬ੍ਰਸ਼ ਪੇਂਟ ਕੀਤਾ ਹੈ ਇਹਦੇ ਉੱਪਰ। ਸ਼ਰਟ ਤੇ ਦੁਪੱਟਾ ਹੀ ਰਹੂਗਾ। 2.5-2.5 ਮੀਟਰ ਸ਼ਰਟ ਦਾ ਕੱਪੜਾ ਤੇ 2.5 ਮੀਟਰ ਹੀ ਦੁਪੱਟੇ ਦਾ ਫੈਬਰਿਕ ਰਹੂਗਾ। ਇਹ ਵਾਈਟ ਬੇਸ ਦੇ ਵਿੱਚ ਹੀ ਹੈ। ਤੁਸੀਂ ਆਪਣਾ ਜਿਹੜਾ ਹੈਗਾ ਇਹ ਵਿਦਆਊਟ ਜਿਹੜਾ ਹੈਗਾ ਬਾਟਮ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਤੁਸੀਂ WhatsApp ਤੇ ਮੈਸੇਜ ਕਰ ਦਿਓ। ਇਹ ਮਸਲੀਨ ਦੇ ਵਿੱਚ ਆਉਣਗੇ, ਡਿਜੀਟਲ ਪ੍ਰਿੰਟ ਰਹੂਗਾ, ਦੁਪੱਟਾ ਵੀ ਮਸਲੀਨ ਦੇ ਵਿੱਚ ਆਊਗਾ। 1500 ਰੁਪਏ ਇਹਨਾਂ ਦਾ ਰੇਟ ਹੋਊਗਾ। ਦੋ ਕਲਰ ਇਹਦੇ ਵਿੱਚ ਆਣਗੇ ਇਹ ਵਾਲੇ ਪ੍ਰਿੰਟ 'ਚ, ਦੋ ਕਲਰ ਉਹ ਵਾਲੇ ਪ੍ਰਿੰਟ ਦੇ ਵਿੱਚ ਹੈਗੇ ਸੀ। ਇਹ ਜਿਹੜੇ ਹੈਗੇ ਸੂਟ ਰੈਡੀਮੇਡ ਹੋਣਗੇ, ਸਟਿਚਡ ਸੂਟ ਮਿਲਣਗੇ, ਕਾਂਥਾ ਕਾਟਨ ਦੇ ਵਿੱਚ ਆਉਣਗੇ, ਪ੍ਰਿੰਟਡ ਸ਼ਰਟ ਹੋਊਗੀ ਕਾਟਨ ਦੀ ਤੇ ਨਾਲ ਹੀ ਇਹਦੇ ਕਾਟਨ ਦੀ ਪਲਾਜ਼ੋ ਮਿਲੂਗਾ। ਸਾਈਜ਼ M to 3XL ਤੱਕ ਮਿਲ ਜਾਣਗੇ। 1299 ਰੁਪਏ ਹੈ ਇਹਦਾ ਰੇਟ ਹੈਗਾ। ਰੈਡੀਮੇਡ ਦੇ ਵਿੱਚ ਵੀ ਆਪਣੇ ਕੋਲ ਬਹੁਤ ਸਾਰੀ ਕਲੈਕਸ਼ਨ ਹੁੰਦੀ ਹੈ। ਜੇ ਤੁਸੀਂ ਰੈਡੀਮੇਡ ਸੂਟ ਪਹਿਨਣਾ ਪਸੰਦ ਕਰਦੇ ਹੋ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ, ਤਾਂ ਆਪਾਂ ਉਹ ਵੀ ਨਾਲ ਦਿਖਾ ਦਿਆ ਕਰਾਂਗੇ, ਸੂਟਾਂ ਦੇ ਨਾਲ ਨਾਲ ਵੀਡੀਓ ਦੇ ਵਿੱਚ ਪਾ ਦਿਆ ਕਰਾਂਗੇ ਜਾਂ ਫਿਰ ਆਪਾਂ ਪੋਸਟਾਂ ਤੇ ਵੀ ਪਾ ਦਿਆ ਕਰਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਕਮੈਂਟ ਤੇ ਲਾਈਕ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਜਿਹੜੀਆਂ ਪੋਸਟਾਂ ਪਾਈਆਂ ਹੁੰਦੀਆਂ ਨੇ ਉਹਨਾਂ ਨੂੰ ਵੀ ਪਲੀਜ਼ ਲਾਈਕ ਤੇ ਕਮੈਂਟ ਕਰ ਦਿਆ ਕਰੋ। ਪੋਸਟਾਂ ਨੂੰ ਸਾਰੀ ਨੂੰ ਓਪਨ ਕਰਕੇ ਦੇਖ ਲਿਆ ਕਰੋ। ਜਿੱਥੇ ਮੋਰ ਲਿਖਿਆ ਹੁੰਦਾ, ਉੱਥੇ ਤੁਸੀਂ ਕਲਿੱਕ ਕਰਕੇ ਸਾਰੀ ਫੁੱਲ ਡਿਟੇਲ ਆ ਜਿਹੜੀ ਸੂਟ ਦੀ ਉਹ ਦੇਖ ਸਕਦੇ ਹੋ। ਫੁੱਲ ਡਿਟੇਲ ਆਪਾਂ ਦਿੱਤੀ ਹੁੰਦੀ ਹੈ। ਮਿਲਦੇ ਅਗਲੇ ਵੀਡੀਓ ਦੇ ਨਾਲ। Thank you ਜੀ।